ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ।
ਐਮਪੀ ਚੰਦਰ ਆਰਿਆ ਨੇ ਕੀਤਾ ਵੱਡਾ ਐਲਾਨ, ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਲੈਣਗੇ ਹਿੱਸਾ। ਡਗਫੋਰਡ ਦੀ ਗੱਡੀ ਦਾ ਹੋਇਆ ਐਕਸੀਡੈਂਟ, ਅਠਾਰਾਂ ਸਾਲ ਦੇ ਡਰਾਈਵਰ ਦੇ ਉੱਤੇ ਲੱਗੇ ਗੰਭੀਰ ਦੋਸ਼। ਯੂਕੇ ਜਾਣ ਵਾਲੇ ਯਾਤਰੀਆਂ ਨੂੰ ਲੈਣਾ ਪਵੇਗਾ E T A, ਛੇ ਮਹੀਨਿਆਂ ਤੋਂ ਘੱਟ ਸਮੇਂ ਦੀ ਯਾਤਰਾ ਵਾਸਤੇ ਜ਼ਰੂਰੀ। ਅਮਰੀਕਾ ਖਿਲਾਫ Canada ਦੇ ਜਵਾਬੀ ਟੈਰਿਫਾਂ ਦੀ ਸੂਚੀ ਆਈ ਸਾਹਮਣੇ, ਸਟੀਲ, ਪਲਾਸਟਿਕ ਤੇ ਸੰਤਰੇ ਦਾ ਜੂਸ ਵੀ ਲਿਸਟ ਦੇ ਵਿੱਚ ਕੀਤਾ ਗਿਆ ਸ਼ਾਮਿਲ, ਲੱਗ ਸਕਦਾ ਹੈ ਟੈਰਿਫ।
ਹੁਣ ਖਬਰਾਂ ਵਿਸਥਾਰ ਦੇ ਨਾਲ। ਐਮਪੀ ਚੰਦਰ ਆਰਿਆ ਦੇ ਵੱਲੋਂ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਹਿੱਸਾ ਲੈਣ ਦਾ ਐਲਾਨ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਬਣ ਕੇ ਰਾਜਸ਼ਾਹੀ ਨੂੰ ਖਤਮ ਕਰਨ ਦਾ ਵੀ ਆਰਿਆ ਨੇ ਵਾਅਦਾ ਕਰ ਦਿੱਤਾ ਹੈ। ਦਰਅਸਲ Canada ਦੇ ਪ੍ਰਧਾਨ ਮੰਤਰੀ justin trudeau ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਕਹਿ ਦਿੱਤਾ ਹੈ ਕਿ ਜਦੋਂ ਲਿਬਰਲਜ਼ ਨਵਾਂ ਆਗੂ ਤੇ ਨਵਾਂ ਪ੍ਰਧਾਨ ਮੰਤਰੀ ਚੁਣ ਲੈਣਗੇ ਤਾਂ ਫਿਰ justin trudeau ਆਪਣੀਆਂ ਸੇਵਾਵਾਂ ਨਹੀਂ ਦੇਣਗੇ। ਹੁਣ ਐਮਪੀ ਚੰਦਰ ਆਰਿਆ ਨੇ ਕਿਹਾ ਕਿ ਉਹ ਇਸ ਲੀਡਰਸ਼ਿਪ ਰੇਸ ਦੇ ਵਿੱਚ ਹਿੱਸਾ ਲੈਣਗੇ ਤੇ Canada ਦੇ ਵਿੱਚ ਬਹੁਤ ਸਾਰੇ ਅਜਿਹੇ ਕੰਮ ਕਰਨ ਵਾਲੇ ਪਏ ਨੇ, ਉਹਨਾਂ ਨੂੰ ਜ਼ਰੂਰ ਪੂਰਾ ਕਰਨਗੇ।
ਓਨਟਾਰੀਓ ਤੋਂ ਲਿਬਰਲ ਐਮਪੀ ਚੰਦਰ ਆਰਿਆ ਵੱਲੋਂ ਪਾਰਟੀ ਦੀ ਲੀਡਰਸ਼ਿਪ ਰੇਸ 'ਚ ਹਿੱਸਾ ਲੈਣ ਦਾ ਐਲਾਨ ਕੀਤਾ ਗਿਆ ਹੈ। ਆਰਿਆ ਲੀਡਰਸ਼ਿਪ ਮੁਹਿੰਮ ਸ਼ੁਰੂ ਕਰਨ ਵਾਲੇ ਪਹਿਲੇ ਮੌਜੂਦਾ ਐਮਪੀ ਨੇ। ਪ੍ਰਧਾਨ ਮੰਤਰੀ justin trudeau ਨੇ ਐਲਾਨ ਕੀਤਾ ਹੈ ਕਿ ਜਦੋਂ ਲਿਬਰਲ ਪਾਰਟੀ ਅਗਲਾ ਲੀਡਰ ਚੁਣ ਲਵੇਗੀ ਤਾਂ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਲਿਬਰਲ ਪਾਰਟੀ ਹੁਣ ਲੀਡਰਸ਼ਿਪ ਮੁਕਾਬਲਾ ਕਰਵਾਏਗੀ, ਜਿਸ ਤਹਿਤ ਪਾਰਟੀ ਦਾ ਲੀਡਰ ਚੁਣਿਆ ਜਾਵੇਗਾ, ਜੋ ਕਿ justin trudeau ਦੀ ਥਾਂ ਪ੍ਰਧਾਨ ਮੰਤਰੀ ਬਣੇਗਾ ਤੇ ਅਗਲੀਆਂ ਫੈਡਰਲ ਚੋਣਾਂ 'ਚ ਪਾਰਟੀ ਦੀ ਅਗਵਾਈ ਵੀ ਕਰੇਗਾ। ਲੀਡਰਸ਼ਿਪ ਰੇਸ ਵਿੱਚ ਹਿੱਸਾ ਲੈਣ ਦਾ ਐਲਾਨ ਕਰਦਿਆਂ ਹੋਇਆਂ ਆਰਿਆ ਨੇ ਇੱਕ ਵੀਡੀਓ ਸੰਦੇਸ਼ 'ਚ ਕਿਹਾ ਕਿ ਦੇਸ਼ ਦੇ ਮੁੜ ਨਿਰਮਾਣ ਲਈ ਇੱਕ ਸਮਰੱਥ ਸਰਕਾਰ ਦੀ ਲੋੜ ਹੈ ਅਤੇ ਅਗਲੀ ਪੀੜ੍ਹੀ ਲਈ ਸਾਨੂੰ ਕੁਝ ਦਲੇਰ ਫੈਸਲੇ ਲੈਣੇ ਪੈਣਗੇ। ਚੰਦਰ ਆਰਿਆ ਨੇ ਕਿਹਾ ਕਿ Canada ਇਸ ਸਮੇਂ ਚੁਣੌਤੀਪੂਰਨ ਸਮੇਂ 'ਚੋਂ ਗੁਜ਼ਰ ਰਿਹਾ ਹੈ। ਮੇਰੇ ਕੋਲ ਦੇਸ਼ ਨੂੰ ਇਸ ਮੁਸ਼ਕਿਲ ਸਮੇਂ 'ਚੋਂ ਕੱਢਣ ਲਈ ਲੋੜੀਂਦੇ ਹੱਲ ਅਤੇ ਦ੍ਰਿੜਤਾ ਹੈ। Canada ਨੂੰ ਅਜਿਹੀ ਲੀਡਰਸ਼ਿਪ ਦੀ ਲੋੜ ਹੈ ਜੋ ਦਲੇਰਾਨਾ ਫੈਸਲੇ ਲੈ ਸਕੇ। ਆਰਿਆ ਨੇ Canada ਨੂੰ ਇੱਕ ਪ੍ਰਭੂਸੱਤਾ ਸੰਪੰਨ ਗਣਰਾਜ ਬਣਾਉਣ ਦਾ ਵਾਅਦਾ ਕੀਤਾ ਹੈ। ਇਸ ਦਾ ਭਾਵ ਹੈ ਕਿ ਰਾਜਸ਼ਾਹੀ ਨੂੰ ਖਤਮ ਕੀਤਾ ਜਾਵੇਗਾ। ਬੀਤੇ ਦਿਨ ਜਾਰੀ ਆਪਣੀ ਸਟੇਟਮੈਂਟ ਵਿੱਚ ਆਰਿਆ ਨੇ ਲਿਬਰਲ ਸਰਕਾਰ ਦੀ ਇਮੀਗ੍ਰੇਸ਼ਨ ਨੀਤੀ ਤੇ ਵੀ ਸਵਾਲ ਚੁੱਕੇ ਨੇ। ਆਰਿਆ ਨੇ ਟੈਂਪਰੇਰੀ ਰੈਜ਼ੀਡੈਂਟਸ ਦੀ ਵਧੀ ਹੋਈ ਗਿਣਤੀ ਤੇ ਸਵਾਲ ਚੁੱਕਦਿਆਂ ਕਿਹਾ ਹੈ ਕਿ ਉਹਨਾਂ ਨੂੰ ਦੇਸ਼ 'ਚ ਪੈਦਾ ਹੋਏ ਹਾਊਸਿੰਗ ਸੰਕਟ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਆਰਿਆ ਮੁਤਾਬਿਕ ਉਹਨਾਂ ਦੀ ਅਗਵਾਈ ਵਿੱਚ ਨਵੀਂ ਤਕਨਾਲੋਜੀ ਦੀ ਸਹਾਇਤਾ ਨਾਲ ਇੱਕ ਲੱਖ ਤੋਂ ਵੱਧ ਪ੍ਰੀ ਫੈਬਰਿਕੇਟਡ ਘਰ ਬਣਾ ਕੇ ਸਮੱਸਿਆ ਦਾ ਹੱਲ ਕੀਤਾ ਜਾਵੇਗਾ। Canada ਦੇ ਬਜਟ ਵਿੱਚ ਓਲਡ ਏਜ ਸਿਕਿਉਰਿਟੀ ਨੂੰ ਵੱਡਾ ਹਿੱਸਾ ਕਰਾਰ ਦਿੰਦਿਆਂ ਆਰਿਆ ਨੇ ਰਿਟਾਇਰਮੈਂਟ ਦੀ ਉਮਰ ਨੂੰ ਦੋ ਸਾਲ ਵਧਾਉਣ ਦਾ ਪ੍ਰਸਤਾਵ ਰੱਖਿਆ ਹੈ। ਭਾਰਤੀ ਮੂਲ ਦੇ ਚੰਦਰ ਆਰਿਆ ਓਨਟਾਰੀਓ ਦੀ ਨੇਪੀਅਨ ਰਾਈਡਿੰਗ ਦੀ ਦੋ ਹਜ਼ਾਰ ਪੰਦਰਾਂ ਤੋਂ ਨੁਮਾਇੰਦਗੀ ਕਰ ਰਹੇ ਨੇ। ਆਰਿਆ ਨੇ ਦੋ ਹਜ਼ਾਰ ਪੰਦਰਾਂ ਦੌਰਾਨ ਪਹਿਲੀ ਚੋਣ ਜਿੱਤੀ ਸੀ।
Hello, I'm Chandra Arya, Member of Parliament for Nepean. I'm running to be the next Prime Minister of Canada, to lead a small, more efficient government, to rebuild our nation and secure prosperity for future generations. I have always worked hard for what is best for Canadians. For the sake of our children and grandchildren, we must make bold decisions that are absolutely necessary. If elected as the next leader of the Liberal Party, I offer my knowledge and expertise to do so. We are facing significant structural problems that haven't been seen for generations, and solving them will require tough choices. Our economic growth and fiscal strength are not benefiting many Canadians. Today, many Canadians, especially younger generations, face significant affordability issues. Working middle class is struggling today, and many working families are retiring directly into poverty. We must make tough decisions now, not only to revitalize our economy, but also to ensure a stable society. I have the solutions and the real determination to make it happen. With prudence and pragmatism as my guiding principles, I will make the big and bold decisions needed to rebuild our economy and foster prosperity for all generations. Canada can do better. Imagine a country where our younger generation has equal opportunities, economic freedom, and financial security. Imagine a Canada where entrepreneurs are unshackled and unleashed, driving economic growth for prosperity. Imagine a nation where our children and grandchildren embrace family values and take pride in a renewed, vibrant Canadian identity. Canada deserves leadership that isn't afraid to make big decisions. Decisions that rebuild our economy, restore hope, create equal opportunities for all Canadians, and secure prosperity for our children and grandchildren. Bold political decisions are not optional, they are necessary. I'm stepping forward to take on this responsibility and lead Canada as its next Prime Minister. Join me in this journey. Let's rebuild, revitalize, and secure the future for all Canadians and for generations to come.
Bharat ਦੇ ਕਰਨਾਟਕ ਸੂਬੇ ਨਾਲ ਸੰਬੰਧਿਤ ਆਰਿਆ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਇੱਕੀ ਦੀਆਂ ਫੈਡਰਲ ਚੋਣਾਂ ਵਿੱਚ ਜਿੱਤ ਹਾਸਲ ਕਰਨ 'ਚ ਕਾਮਯਾਬ ਰਹੇ। ਦੋ ਹਜ਼ਾਰ ਛੇ ਵਿੱਚ Canada ਆਏ ਆਰਿਆ ਨੇ ਇੰਜੀਨੀਅਰ ਅਤੇ ਬੈਂਕ ਵਿੱਚ ਇਨਵੈਸਟਮੈਂਟ ਐਡਵਾਈਜ਼ਰ ਸਣੇ ਹੋਰ ਕਈ ਨੌਕਰੀਆਂ ਕੀਤੀਆਂ।
ਕਿਸੇ ਸਮੇਂ ਟਰੂਡੋ ਦੇ ਸਮਰਥਕ ਸਮਝੇ ਜਾਂਦੇ ਸੀ ਆਰਿਆ, ਉਹਨਾਂ ਨੇ ਲਿਬਰਲ ਐਮਪੀਜ਼ ਦੀ ਸੂਚੀ ਦੇ ਵਿੱਚ ਹੁਣ ਆਪਣਾ ਨਾਮ ਸ਼ਾਮਿਲ ਕਰ ਲਿਆ, ਜਿਨ੍ਹਾਂ ਨੇ ਜਨਤਕ ਤੌਰ ਤੇ ਟਰੂਡੋ ਦੇ ਅਸਤੀਫੇ ਦੀ ਮੰਗ ਕੀਤੀ ਸੀ। ਚੰਦਰ ਆਰਿਆ ਆਪਣੇ ਬਿਆਨਾਂ ਕਾਰਨ ਲਗਾਤਾਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਦੋ ਹਜ਼ਾਰ ਬਾਈ ਦੌਰਾਨ ਆਰਿਆ ਵੱਲੋਂ ਨਵੰਬਰ ਮਹੀਨੇ ਨੂੰ ਹਿੰਦੂ ਹੈਰੀਟੇਜ ਮੰਥ ਵਜੋਂ ਮਨਾਏ ਜਾਣ ਲਈ ਇੱਕ ਮੋਸ਼ਨ ਹਾਊਸ ਆਫ ਕਾਮਨਸ 'ਚ ਲਿਆਂਦਾ ਗਿਆ ਸੀ, ਜੋ ਸਰਬਸੰਮਤੀ ਨਾਲ ਪਾਸ ਹੋਇਆ। ਖਾਲਿਸਤਾਨੀ ਪੱਖੀ ਵਿਅਕਤੀਆਂ ਦੀ ਉਹ ਖੁੱਲ੍ਹ ਕੇ ਆਲੋਚਨਾ ਕਰਦੇ ਨੇ। ਨਵੰਬਰ ਦੋ ਹਜ਼ਾਰ ਚੌਵੀ ਦੌਰਾਨ ਬਰੈਂਪਟਨ ਦੇ ਹਿੰਦੂ ਸਭਾ ਮੰਦਰ ਦੇ ਬਾਹਰ ਹੋਈ ਹਿੰਸਾ ਮੌਕੇ ਲਿਬਰਲ ਐਮਪੀ ਚੰਦਰ ਆਰਿਆ ਨੇ ਕੈਨੇਡੀਅਨ ਖਾਲਿਸਤਾਨੀ ਕੱਟੜਪੰਥੀਆਂ ਤੇ ਹਿੰਦੂਆਂ ਤੇ ਹਮਲਾ ਕਰਨ ਦਾ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Canada 'ਚ ਉਹਨਾਂ ਨੂੰ ਖੁੱਲ੍ਹ ਦਿੱਤੀ ਜਾ ਰਹੀ ਹੈ। ਉੱਨੀ ਸੌ ਚੁਰਾਸੀ ਦੇ ਦੰਗਿਆਂ ਨੂੰ ਨਸਲਕੁਸ਼ੀ ਕਰਾਰ ਦੇਣ ਬਾਬਤ ਸਰੀ ਤੋਂ ਲਿਬਰਲ ਐਮਪੀ ਸੁਖ ਧਾਲੀਵਾਲ ਵੱਲੋਂ ਲਿਆਂਦੇ ਮੋਸ਼ਨ ਦਾ ਆਰਿਆ ਨੇ ਵਿਰੋਧ ਕੀਤਾ ਸੀ। ਧਾਲੀਵਾਲ ਨੇ ਕਿਹਾ ਸੀ ਕਿ ਆਰਿਆ ਇਸ ਮੋਸ਼ਨ ਦਾ ਵਿਰੋਧ ਕਰਨ ਵਾਲੇ ਇਕਲੌਤੇ ਲਿਬਰਲ ਐਮਪੀ ਸਨ। ਆਰਿਆ ਨੇ ਧਾਲੀਵਾਲ ਉੱਤੇ ਧਮਕਾਉਣ ਦੇ ਵੀ ਦੋਸ਼ ਲਗਾਏ ਸੀ। ਭਾਰਤ ਅਤੇ Canada ਵਿਚਾਲੇ ਖਰਾਬ ਕੂਟਨੀਤਿਕ ਸੰਬੰਧਾਂ ਦੇ ਚੱਲਦਿਆਂ ਆਰਿਆ ਦੀ ਭਾਰਤ ਫੇਰੀ ਚਰਚਾ ਦੇ ਵਿੱਚ ਰਹੀ। ਦੋ ਹਜ਼ਾਰ ਚੌਵੀ ਦੌਰਾਨ ਆਰਿਆ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ, ਜਿਸ ਤੋਂ ਬਾਅਦ ਗਲੋਬਲ ਅਫੇਅਰਜ਼ Canada ਨੇ ਇੱਕ ਬਿਆਨ 'ਚ ਕਿਹਾ ਕਿ ਭਾਰਤ ਦੀ ਯਾਤਰਾ ਆਰਿਆ ਦੀ ਨਿੱਜੀ ਪਹਿਲਕਦਮੀ ਸੀ ਤੇ ਉਹ Canada ਸਰਕਾਰ ਦੀ ਪ੍ਰਤੀਨਿਧਤਾ ਨਹੀਂ ਕਰ ਰਹੇ ਸਨ। ਜ਼ਿਕਰ ਖਾਸ ਹੈ ਕਿ ਲਿਬਰਲ ਲੀਡਰਸ਼ਿਪ ਰਜਿਸਟਰਡ ਲਿਬਰਲ ਹੋਣੇ ਚਾਹੀਦੇ ਨੇ। ਉਮੀਦਵਾਰਾਂ ਨੂੰ ਲੀਡਰਸ਼ਿਪ ਵੋਟ ਤੋਂ ਘੱਟੋ-ਘੱਟ ਨੱਬੇ ਦਿਨ ਪਹਿਲਾਂ ਲਿਬਰਲ ਪਾਰਟੀ ਦੇ ਪ੍ਰੈਜ਼ੀਡੈਂਟ ਨੂੰ ਲਿਖਤੀ ਨਾਮਜ਼ਦਗੀ ਵੀ ਸੌਂਪਣੀ ਪੈਂਦੀ ਹੈ। ਉਹਨਾਂ ਨੂੰ ਲਿਖਤੀ ਨਾਮਜ਼ਦਗੀ ਦੇ ਵਿੱਚ ਉਮੀਦਵਾਰਾਂ ਦੇ ਰਜਿਸਟਰਡ ਲਿਬਰਲਾਂ ਦੇ ਤਿੰਨ ਸੌ ਦਸਤਖਤ ਹੋਣੇ ਚਾਹੀਦੇ ਨੇ, ਜਿਨ੍ਹਾਂ ਵਿੱਚ ਤਿੰਨ ਸੂਬਿਆਂ ਜਾਂ ਪ੍ਰਦੇਸ਼ਾਂ 'ਚੋਂ ਘੱਟੋ-ਘੱਟ ਸੌ ਰਜਿਸਟਰਡ ਲਿਬਰਲਾਂ ਦੇ ਦਸਤਖਤ ਸ਼ਾਮਿਲ ਹੋਣੇ ਜ਼ਰੂਰੀ ਨੇ। ਸਾਬਕਾ ਐਮਪੀ ਫਰੈਂਕ ਬੈਲਿਸ ਰੇਸ ਦੇ ਵਿੱਚ ਹਿੱਸਾ ਲੈਣ ਦਾ ਐਲਾਨ ਕਰ ਚੁੱਕੇ ਨੇ, ਜਦਕਿ ਵਿਦੇਸ਼ ਮੰਤਰੀ Melanie Joly, innovation minister François Philippe Champagne ਅਤੇ natural resources minister Jonathan Wilkinson ਨੇ ਕਿਹਾ ਹੈ ਕਿ ਉਹ ਵੀ ਆਪਣੀ ਉਮੀਦਵਾਰੀ ਤੇ ਵਿਚਾਰ ਕਰਨਗੇ। ਸਾਬਕਾ bank of Canada governor Mark Carney we leadership ਉਮੀਦਵਾਰੀ ਵਿਚਾਰਨ ਵਾਲਿਆਂ ਦੇ ਵਿੱਚੋਂ ਇੱਕ ਨੇ।
ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੀ ਗੱਡੀ ਦੇ ਨਾਲ ਬੀਤੇ ਦਿਨ ਹਾਦਸਾ ਵਾਪਰ ਗਿਆ ਸੀ। ਗੱਡੀ ਦੇ ਨਾਲ ਟਕਰਾਉਣ ਵਾਲੇ ਅਠਾਰਾਂ ਸਾਲਾ ਡਰਾਈਵਰ ਦੇ ਉੱਤੇ ਦੋਸ਼ ਆਇਦ ਕਰ ਦਿੱਤੇ ਗਏ ਨੇ। ਡਗ ਫੋਰਡ ਨੇ ਕਿਹਾ ਹੈ ਕਿ ਉਹਨਾਂ ਦੀ ਗੱਡੀ ਬਿਲਕੁਲ ਸਹੀ ਦਿਸ਼ਾ ਦੇ ਵਿੱਚ ਜਾ ਰਹੀ ਸੀ, ਜਦਕਿ ਦੂਜੇ ਪਾਸਿਓਂ ਗਲਤ ਸਾਈਡ ਤੋਂ ਗੱਡੀ ਆਈ। ਗੱਡੀ ਨੇ ਆਪਣਾ ਸੰਤੁਲਨ ਗਵਾ ਦਿੱਤਾ ਤੇ ਡਗ ਫੋਰਡ ਦੀ ਗੱਡੀ ਦੇ ਨਾਲ ਜਾ ਟਕਰਾਈ। ਹੁਣ ਇਸ ਨੌਜਵਾਨ ਦੇ ਉੱਤੇ ਦੋਸ਼ ਲਗਾਏ ਨੇ ਤੇ ਇਸ ਨੂੰ ਕੋਰਟ ਦੇ ਵਿੱਚ ਵੀ ਪੇਸ਼ ਜ਼ਰੂਰ ਕੀਤਾ ਜਾਵੇਗਾ। ਪ੍ਰੀਮੀਅਰ ਸੁਰੱਖਿਅਤ ਨੇ ਤੇ ਹੋਰ ਵਾਹਨ ਜੋ ਇਸ ਘਟਨਾ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਵਿੱਚੋਂ ਦੋ ਲੋਕਾਂ ਦੇ ਉੱਤੇ ਮਾਮੂਲੀ ਸੱਟਾਂ ਲੱਗੀਆਂ ਨੇ।
ਬੁੱਧਵਾਰ ਨੂੰ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਵਾਹਨ ਜੋ ਪ੍ਰੀਮੀਅਰ ਡਗ ਫੋਰਡ ਨੂੰ ਲਿਜਾ ਰਹੇ ਸੀ, ਨਾਲ ਇੱਕ ਵਾਹਨ ਦੀ ਟੱਕਰ ਹੋਣ ਤੋਂ ਬਾਅਦ ਔਸ਼ਵਾ ਦੇ ਅਠਾਰਾਂ ਸਾਲਾ ਡਰਾਈਵਰ ਨੂੰ ਖਤਰਨਾਕ ਡਰਾਈਵਿੰਗ ਲਈ ਚਾਰਜ ਕੀਤਾ ਗਿਆ ਹੈ। ਫੋਰਡ ਦੇ ਦਫ਼ਤਰ ਦੇ ਬੁਲਾਰੇ ਗ੍ਰੇਸ ਲੀ ਦੇ ਅਨੁਸਾਰ ਪ੍ਰੀਮੀਅਰ, ਉਹਨਾਂ ਦਾ ਸਟਾਫ ਅਤੇ ਉਹਨਾਂ ਨਾਲ ਮੌਜੂਦ ਓਪੀਪੀ ਅਫਸਰ ਸੁਰੱਖਿਅਤ ਨੇ। ਬੁੱਧਵਾਰ ਨੂੰ ਇੱਕ ਨਿਊਜ਼ ਰਿਲੀਜ਼ ਵਿੱਚ ਓਪੀਪੀ ਨੇ ਦੱਸਿਆ ਹੈ ਕਿ ਇੱਕ ਹੋਰ ਵਾਹਨ ਦੇ ਡਰਾਈਵਰ ਅਤੇ ਨਾਲ ਬੈਠੇ ਇੱਕ ਵਿਅਕਤੀ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਬੁੱਧਵਾਰ ਨੂੰ ਫੋਰਡ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ, ਜਦੋਂ ਉਹ ਓਂਟਾਰੀਓ ਪਾਵਰ ਜਨਰੇਸ਼ਨ ਤੋਂ ਇੱਕ ਨਿਊਜ਼ ਕਾਨਫਰੰਸ ਤੋਂ ਵਾਪਸ ਆ ਰਹੇ ਸਨ।
ਤਾਂ ਹਾਈਵੇ ਤੇ ਇੱਕ ਗੱਡੀ ਉਹਨਾਂ ਦੀ ਗੱਡੀ ਦੇ ਵਿੱਚ ਆ ਵੱਜੀ। ਉਹਨਾਂ ਦੱਸਿਆ ਕਿ ਉਹਨਾਂ ਦੀ ਗੱਡੀ ਸਿੱਧੀ ਜਾ ਰਹੀ ਸੀ। ਫੋਰਡ ਨੇ ਮਜ਼ਾਕ ਕਰਦਿਆਂ ਕਿਹਾ ਕਿ ਉਹ ਠੀਕ ਨੇ ਤੇ ਉਹਨਾਂ ਦੀ ਖੋਪੜੀ ਚੱਟਾਨ ਵਰਗੀ ਮਜ਼ਬੂਤ ਹੈ। ਸੂਬਾਈ ਪੁਲਿਸ ਅਨੁਸਾਰ ਇਹ ਸੜਕ ਹਾਦਸਾ ਪਿਕਰਿੰਗ ਵਿੱਚ ਹਾਈਵੇ ਚਾਰ ਸੌ ਇੱਕ ਦੀ ਵੈਸਟ ਬਾਉਂਡ ਲੇਨ ਦੇ ਵਿੱਚ ਵਾਪਰਿਆ ਹੈ। ਫੋਰਡ ਵਾਲਾ ਵਾਹਨ ਓਪੀਪੀ ਪ੍ਰੋਟੈਕਟਿਵ ਸਰਵਿਸਿਜ਼ ਦੁਆਰਾ ਸੰਚਾਲਿਤ ਹੁੰਦਾ ਹੈ। ਦੁਪਹਿਰੇ ਸਾਢੇ ਬਾਰਾਂ ਵਜੇ ਓਪੀਪੀ ਦੀ ਹਾਈਵੇ ਸੇਫਟੀ ਡਿਵੀਜ਼ਨ ਨੂੰ ਬੁਲਾਇਆ ਗਿਆ। ਫੋਰਡ ਨੇ ਕਿਹਾ ਕਿ ਉਹ ਜਿਸ ਕਾਰ 'ਚ ਸਨ, ਉਹ ਸਹੀ ਢੰਗ ਨਾਲ ਚੱਲ ਰਹੀ ਸੀ, ਆਪਣੀ ਲੇਨ 'ਚ ਸੀ ਤੇ ਗਤੀ ਸੀਮਾ ਦਾ ਪਾਲਣ ਕਰ ਰਹੀ ਸੀ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਦੂਜੀ ਕਾਰ ਬੇਕਾਬੂ ਹੋ ਕੇ ਹਾਈਵੇ ਦੇ ਉਲਟ ਪਾਸੇ ਜਾ ਪਹੁੰਚੀ। ਫੋਰਡ ਨੇ ਕਿਹਾ, ਮੈਂ ਦੁਆ ਕਰਦਾ ਹਾਂ ਉਹ ਠੀਕ ਹੋਵੇ। ਓਨਟਾਰੀਓ ਲਿਬਰਲ ਲੀਡਰ ਬੌਨੀ ਕ੍ਰੋਂਬੀ ਨੇ ਬੁੱਧਵਾਰ ਨੂੰ ਇੱਕ ਬਿਆਨ ਜਾਰੀ ਕਰਕੇ ਫੋਰਡ ਦੇ ਸਹੀ ਸਲਾਮਤ ਹੋਣ ਤੇ ਤਸੱਲੀ ਜ਼ਾਹਰ ਕੀਤੀ। ਕ੍ਰੋਂਬੀ ਨੇ ਕਿਹਾ ਕਿ ਉਹ ਇਹ ਜਾਣ ਕੇ ਸਕੂਨ ਦੇ ਵਿੱਚ ਨੇ ਕਿ ਪ੍ਰੀਮੀਅਰ, ਉਹਨਾਂ ਦਾ ਸਟਾਫ, ਪੁਲਿਸ ਕਰਮੀ ਤੇ ਸਿਵਿਲੀਅਨ ਸਾਰਿਆਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਬੌਨੀ ਕ੍ਰੋਂਬੀ ਨੇ ਕਿਹਾ, ਮੈਂ ਜਾਣਦੀ ਹਾਂ ਕਿ ਇਸ ਘਟਨਾ 'ਚ ਸ਼ਾਮਿਲ ਸਾਰੇ ਲੋਕਾਂ ਲਈ ਇਹ ਇੱਕ ਡਰਾਵਨੀ ਸਥਿਤੀ ਰਹੀ ਹੋਵੇਗੀ ਅਤੇ ਹੁਣ ਜੋ ਮਾਇਨੇ ਰੱਖਦਾ ਹੈ ਉਹ ਇਹ ਹੈ ਕਿ ਅੱਜ ਰਾਤ ਹਰ ਕੋਈ ਆਪਣੇ ਪਰਿਵਾਰਾਂ ਕੋਲ ਸੁਰੱਖਿਅਤ ਘਰ ਵਾਪਸ ਆ ਜਾਵੇਗਾ।
The Toronto O P P were called to a two-vehicle collision this afternoon, January eighth, around twelve thirty p m, westbound Highway four oh one near Brock Road in the city of Pickering. The two occupants in the first vehicle were both taken to hospital with minor injuries where they were treated and released. The driver of that vehicle, an eighteen-year-old from Oshawa, Ontario, is now charged with dangerous driving contrary to the Criminal Code of Canada. He is scheduled to appear in court to answer those charges in Oshawa at the Ontario Court of Justice on February twentieth, two thousand twenty-five. The other vehicle, operated by the Ontario Provincial Police Protective Services Section, did not result in any injury sustained to any of the occupants. One of those occupants was Ontario Premier Doug Ford. The O P P continued to investigate, and if there's anyone out there with dash cam or a witness who has not yet spoken to police, please call the Toronto O P P at one eight eight eight, three ten, eleven twenty-two.
ਮੁਲਜ਼ਮ ਨੂੰ ਵੀਹ ਜਨਵਰੀ ਨੂੰ ਔਸ਼ਵਾ ਸਥਿਤ ਓਨਟਾਰੀਓ ਕੋਰਟ ਆਫ ਜਸਟਿਸ ਵਿੱਚ ਪੇਸ਼ ਕੀਤਾ ਜਾਵੇਗਾ। ਕਿਸੇ ਵੀ ਵਿਅਕਤੀ ਨੂੰ ਜਿਸ ਨੂੰ ਇਸ ਟੱਕਰ ਬਾਰੇ ਜਾਣਕਾਰੀ ਹੈ ਜਾਂ ਜਿਸ ਨੇ ਇਹ ਟੱਕਰ ਵੇਖੀ ਹੈ ਜਾਂ ਜਿਸ ਕੋਲ ਡੈਸ਼ ਬੋਰਡ ਕੈਮਰੇ ਦੀ ਫੁਟੇਜ ਹੈ, ਉਸ ਨੂੰ ਓਪੀਪੀ ਦੇ ਹਾਈਵੇ ਸੇਫਟੀ ਡਿਵੀਜ਼ਨ ਨੂੰ ਇੱਕ ਅੱਠ ਅੱਠ ਤਿੰਨ ਇੱਕ ਸਿਫਰ ਇੱਕ ਇੱਕ ਦੋ ਦੋ ਤੇ ਕਾਲ ਕਰਨ ਜਾਂ ਇੱਕ ਅੱਠ ਸਿਫਰ ਸਿਫਰ ਦੋ ਦੋ ਟਿਪਸ ਅੱਠ ਚਾਰ ਸੱਤ ਸੱਤ ਤੇ ਗੁਮਨਾਮ ਤੌਰ ਤੇ ਕ੍ਰਾਈਮ ਸਟਾਪਰਸ ਨਾਲ ਸੰਪਰਕ ਕਰਨ ਵਾਸਤੇ ਕਿਹਾ ਜਾ ਰਿਹਾ ਹੈ।
ਘੱਟ ਸਮੇਂ ਲਈ ਯੂਕੇ ਜਾਣ ਵਾਲੇ ਕੈਨੇਡੀਅਨਸ ਨੂੰ ਹੁਣ ਨਵਾਂ ਪਰਮਿਟ ਲੈਣਾ ਪਵੇਗਾ। ਦਰਅਸਲ ਛੇ ਮਹੀਨਿਆਂ ਤੋਂ ਘੱਟ ਸਮੇਂ ਵਾਸਤੇ ਯੂਕੇ ਦੀ ਯਾਤਰਾ ਕਰਨ ਵਾਸਤੇ ਜਾਣ ਵਾਲੇ ਕੈਨੇਡੀਅਨਸ ਨੂੰ ਹੁਣ E T A ਲੈਣਾ ਜ਼ਰੂਰੀ ਹੋ ਜਾਵੇਗਾ। ਜੋ ਲੋਕ ਯੋਜਨਾ ਬਣਾ ਰਹੇ ਨੇ, ਉਹਨਾਂ ਯਾਤਰੀਆਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜੇ ਤੁਹਾਡੇ ਕੋਲ E T A ਨਹੀਂ ਤਾਂ ਫਿਰ ਤੁਸੀਂ ਯੂਕੇ ਨਹੀਂ ਜਾ ਸਕਦੇ। ਤੁਹਾਨੂੰ E T A ਤੋਂ ਬਿਨਾਂ ਵਾਪਸ ਆਪਣੇ ਦੇਸ਼ ਦੇ ਵਿੱਚ ਭੇਜ ਦਿੱਤਾ ਜਾਵੇਗਾ।
ਜਿਹੜੇ ਕੈਨੇਡੀਅਨਸ ਘੱਟ ਸਮੇਂ ਲਈ ਇੰਗਲੈਂਡ, ਵੇਲਜ਼, ਸਕਾਟਲੈਂਡ ਜਾਂ ਨਾਰਦਰਨ ਆਇਰਲੈਂਡ ਜਾਣ ਦਾ ਇਰਾਦਾ ਰੱਖਦੇ ਨੇ, ਉਹਨਾਂ ਨੂੰ ਹੁਣ ਇੱਕ ਇਲੈਕਟ੍ਰੋਨਿਕ ਟਰੈਵਲ ਅਥਾਰਾਈਜੇਸ਼ਨ ਯਾਨੀ E T A ਲੈਣਾ ਪਿਆ ਕਰੇਗਾ।
ਅੱਠ ਜਨਵਰੀ ਤੋਂ ਇਹ ਨਵੀਂ ਲੋੜ ਲਾਗੂ ਕਰ ਦਿੱਤੀ ਗਈ ਹੈ। ਛੇ ਮਹੀਨਿਆਂ ਤੋਂ ਘੱਟ ਸਮੇਂ ਲਈ ਯੂਨਾਈਟਿਡ ਕਿੰਗਡਮ ਦਾ ਦੌਰਾ ਕਰਨ ਦੀ ਯੋਜਨਾ ਬਣਾ ਰਹੇ ਯਾਤਰੀਆਂ ਨੂੰ ਉਹਨਾਂ ਦੇ ਪਾਸਪੋਰਟ ਵੇਰਵੇ, ਯਾਤਰਾ ਦੀਆਂ ਤਰੀਕਾਂ ਅਤੇ ਆਵਾਜਾਈ ਦੇ ਢੰਗਾਂ ਵਰਗੀਆਂ ਜਾਣਕਾਰੀਆਂ ਜਮ੍ਹਾਂ ਕਰਾਉਣ ਲਈ ਕਿਹਾ ਜਾਵੇਗਾ, ਜਿਸ ਦੀ ਅਧਿਕਾਰੀਆਂ ਦੁਆਰਾ ਸਮੀਖਿਆ ਕੀਤੀ ਜਾਵੇਗੀ। ਯੂਕੇ ਜਾਣ ਵਾਲੇ ਕੈਨੇਡੀਅਨਸ ਲਈ ਡਿਜੀਟਲ ਪ੍ਰੀ ਸਕਰੀਨਿੰਗ ਨਵੀਂ ਹੈ, ਪਰ ਇਹੋ ਜਿਹੀ ਪ੍ਰਣਾਲੀ ਦੋ ਹਜ਼ਾਰ ਸੋਲਾਂ ਤੋਂ ਕਈ ਹੋਰ ਦੇਸ਼ਾਂ ਤੋਂ ਹਵਾਈ ਯਾਤਰਾ ਕਰਕੇ Canada ਆਉਣ ਵਾਲੇ ਲੋਕਾਂ ਲਈ ਲਾਗੂ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ Institute for Hospitality and Tourism Research ਦੇ ਡਾਇਰੈਕਟਰ ਵੇਨ ਸਮਿਥ ਨੇ ਕਿਹਾ ਕਿ ਇਹ ਕ੍ਰੈਡਿਟ ਕਾਰਡ ਲਈ ਪ੍ਰੀ ਅਪਰੂਵਲ ਲੈਣ ਵਾਂਗ ਏ। ਸਮਿਥ ਨੇ ਕਿਹਾ ਹੈ ਕਿ ਇਸ ਸਿਸਟਮ ਤਹਿਤ ਪ੍ਰਵਾਨਗੀ ਦੇਣ ਤੋਂ ਪਹਿਲਾਂ ਇੱਕ ਵਿਸ਼ਵ ਵਿਆਪੀ ਡਾਟਾਬੇਸ ਦੁਆਰਾ ਬਿਨੈਕਾਰਾਂ ਦੀ ਜਾਣਕਾਰੀ ਘੋਖੀ ਜਾਵੇਗੀ। ਉਹਨਾਂ ਕਿਹਾ ਕਿ ਇਹ ਸਾਰੀਆਂ ਸਰਕਾਰਾਂ ਨੂੰ ਆਪਸ ਵਿੱਚ ਵਧੇਰੇ ਜੁੜੇ ਰਹਿਣ ਤੇ ਇੱਕ ਦੂਜੇ ਨਾਲ ਗੱਲ ਕਰਨ ਤੇ ਜਾਣਕਾਰੀ ਸਾਂਝੀ ਕਰਨ ਦੀ ਆਗਿਆ ਦਿੰਦਾ ਹੈ। ਉਹਨਾਂ ਦੱਸਿਆ ਹੈ ਕਿ ਇਸ ਨਾਲ ਇੱਕ ਵਿਆਪਕ ਸੁਰੱਖਿਆ ਕਵਚ ਤਿਆਰ ਹੁੰਦਾ ਹੈ। E T A ਦੁਨੀਆ ਭਰ ਵਿੱਚ ਵਧੇਰੇ ਆਮ ਹੁੰਦੇ ਜਾ ਰਹੇ ਨੇ। ਸਮਿਥ ਨੇ ਕਿਹਾ ਹੈ ਕਿ ਆਉਣ ਵਾਲੇ ਕੁਝ ਸਾਲਾਂ ਵਿੱਚ ਇਹ ਦੁਨੀਆ ਭਰ ਵਿੱਚ ਪ੍ਰਚਲਿਤ ਹੋਵੇਗਾ। ਯੂਰਪੀਅਨ ਯੂਨੀਅਨ ਦੇ ਸਤਾਈ ਦੇਸ਼ਾਂ ਵੱਲੋਂ ਇਸ ਸਾਲ ਦੇ ਅੰਤ ਤੱਕ ਅਜਿਹਾ ਸਿਸਟਮ ਸ਼ੁਰੂ ਕਰਨ ਦੀ ਉਮੀਦ ਹੈ। ਸਮਿਥ ਨੇ ਕਿਹਾ ਹੈ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਦੇ ਕਾਰਜਕਾਲ ਦੌਰਾਨ ਅਮਰੀਕਾ ਵਿੱਚ ਵੀ E T A ਲਾਗੂ ਕੀਤੇ ਜਾਣਗੇ। ਉਹਨਾਂ ਨੇ ਕਿਹਾ ਹੈ ਕਿ ਇਹ ਸਿਸਟਮ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਦਰਜੇ ਬਾਰੇ ਚਿੰਤਾਵਾਂ 'ਚ ਸਹਾਇਤਾ ਕਰਨ ਲਈ ਹੈ। ਸਮਿਥ ਨੇ ਕਿਹਾ, ਤੁਸੀਂ ਪਤਾ ਕਰ ਸਕਦੇ ਹੋ ਕਿ ਕੀ ਕੋਈ ਵਿਅਕਤੀ ਉਦਾਹਰਨ ਵਜੋਂ ਤਿੰਨ ਵੱਖ-ਵੱਖ ਦੇਸ਼ਾਂ 'ਚ ਗਿਆ ਹੈ ਤੇ ਸ਼ਰਨਾਰਥੀ ਕਲੇਮ ਦਾਇਰ ਕੀਤਾ ਹੈ। ਜਾਂ ਤੁਸੀਂ ਪਤਾ ਕਰ ਸਕਦੇ ਹੋ ਕਿ ਜੇਕਰ ਲੋਕ ਦੂਜੇ ਦੇਸ਼ਾਂ 'ਚ ਆਪਣੇ ਵੀਜ਼ਿਆਂ ਦੀ ਮਿਆਦ ਤੋਂ ਵੱਧ ਠਹਿਰੇ ਨੇ ਤੇ ਉਹਨਾਂ ਨੂੰ ਪਹਿਲਾਂ ਵੀ ਹੋਰ ਥਾਵਾਂ ਤੇ ਵੀਜ਼ਾ ਦੇਣ ਤੋਂ ਇਨਕਾਰ ਕੀਤਾ ਗਿਆ ਹੈ ਜਾਂ ਨਹੀਂ। ਹੁਣ ਇਹ ਸਾਰੀਆਂ ਚੀਜ਼ਾਂ ਵਿਅਕਤੀ ਦੇ ਆਪਣਾ ਮੁਲਕ ਛੱਡਣ ਤੋਂ ਪਹਿਲਾਂ ਹੀ ਫੜੀਆਂ ਜਾਣਗੀਆਂ। E T A ਅਰਜ਼ੀ ਦੀ ਕੀਮਤ ਦਸ ਪਾਉਂਡ ਯਾਨੀ ਕਿ ਅਠਾਰਾਂ ਕੈਨੇਡੀਅਨ ਡਾਲਰ ਹੈ, ਪਰ ਇਸ ਦੀ ਕੋਈ ਗਾਰੰਟੀ ਨਹੀਂ ਹੈ ਕਿ ਇਹ ਕੀਮਤ ਇੰਨੀ ਹੀ ਰਹੇਗੀ। ਸਮਿਥ ਨੇ ਕਿਹਾ ਹੈ ਕਿ ਕਿਉਂਕਿ ਸੈਲਾਨੀਆਂ ਨੇ ਇਸ ਫੀਸ ਦਾ ਭੁਗਤਾਨ ਕਰਨਾ ਹੈ, ਇਸ ਕਰਕੇ ਸਿਆਸਤਦਾਨ ਆਸਾਨੀ ਨਾਲ ਇਸ ਫੀਸ ਨੂੰ ਵਧਾ ਸਕਦੇ ਨੇ। ਸਮਿਥ ਨੇ ਕਿਹਾ ਹੈ ਕਿ ਸਾਲ ਦੇ ਕੁਝ ਖਾਸ ਸਮਿਆਂ ਤੇ ਵੀ ਇਸ ਫੀਸ ਨੂੰ ਵਧਾਇਆ ਜਾ ਸਕਦਾ ਹੈ। ਉਹਨਾਂ ਕਿਹਾ ਹੈ ਕਿ ਬਜ਼ੁਰਗ ਲੋਕ ਜਿਨ੍ਹਾਂ ਦਾ ਟੈਕਨੋਲੋਜੀ ਵਿੱਚ ਪਹਿਲਾਂ ਹੀ ਹੱਥ ਤੰਗ ਹੁੰਦਾ ਹੈ, ਉਹਨਾਂ ਨੂੰ ਇਸ ਨਵੇਂ ਉਪਾਅ ਬਾਬਤ ਚਿੰਤਾ ਹੋ ਸਕਦੀ ਹੈ। ਸਮਿਥ ਮੁਤਾਬਿਕ E T A ਅਰਜ਼ੀਆਂ ਲਈ ਮਨਜ਼ੂਰੀਆਂ ਵਿੱਚ ਦਸ ਮਿੰਟਾਂ ਤੋਂ ਘੱਟ ਸਮਾਂ ਲੱਗ ਸਕਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਲੋਕ ਐਨ ਜਹਾਜ਼ ਚੜ੍ਹਨ ਲੱਗਿਆਂ ਇਹ ਅਰਜ਼ੀ ਅਪਲਾਈ ਕਰਨ। ਉਹਨਾਂ ਕਿਹਾ ਹੈ ਕਿ ਇਸ ਮਨਜ਼ੂਰੀ ਤੋਂ ਬਿਨਾਂ ਯਾਤਰੀਆਂ ਨੂੰ ਮੋੜਿਆ ਜਾ ਸਕਦਾ ਹੈ ਤੇ ਉਸ ਦੇਸ਼ ਵਿੱਚ ਵਾਪਸ ਭੇਜਿਆ ਜਾ ਸਕਦਾ ਹੈ ਜਿੱਥੋਂ ਉਹ ਆਏ ਨੇ।
ਅਮਰੀਕਾ ਨੇ Canada ਦੇ ਉੱਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੀ ਧਮਕੀ ਦੇ ਦਿੱਤੀ ਹੈ, ਜਿਸ ਤੋਂ ਬਾਅਦ Canada ਵੀ ਲਗਾਤਾਰ ਜਵਾਬੀ ਕਾਰਵਾਈਆਂ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ। ਕਦੀ ਪ੍ਰੀਮੀਅਰ ਡਗ ਫੋਰਡ ਐਲਾਨ ਕਰ ਦਿੰਦੇ ਨੇ ਕੋਈ ਨਵਾਂ ਹੀ, ਤੇ ਕਦੀ Canada ਦੇ ਕਿਸੇ ਨਾ ਕਿਸੇ ਪ੍ਰਾਂਤ ਦਾ ਪ੍ਰੀਮੀਅਰ ਕੋਈ ਅਲੱਗ ਹੀ ਟਿੱਪਣੀ ਕਰ ਦਿੰਦਾ ਹੈ। ਤੇ ਅੱਜ ਅਮਰੀਕਾ ਦੇ ਖਿਲਾਫ Canada ਦੇ ਜਵਾਬੀ ਟੈਰਿਫਾਂ ਦੀ ਸੂਚੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਸੂਤਰਾਂ ਨੇ ਇਹ ਤਾਂ ਨਹੀਂ ਦੱਸਿਆ ਕਿ ਲਿਸਟ ਦੇ ਵਿੱਚ ਹੋਰ ਕਿਹੜੇ-ਕਿਹੜੇ ਨਾਮ ਸ਼ਾਮਿਲ ਨੇ, ਪਰ ਸੂਤਰਾਂ ਨੇ ਨਾ ਪੂਰੀ ਲਿਸਟ ਜਾਰੀ ਕੀਤੀ ਹੈ। ਇਹਨਾਂ ਜ਼ਰੂਰ ਦੱਸ ਦਿੱਤਾ ਹੈ ਕਿ ਇਸ ਲਿਸਟ ਦੇ ਵਿੱਚ ਸਟੀਲ, ਪਲਾਸਟਿਕ ਤੇ ਇਥੋਂ ਤੱਕ ਕਿ ਔਰੇਂਜ ਜੂਸ ਵੀ ਸ਼ਾਮਿਲ ਕੀਤਾ ਗਿਆ ਹੈ। Canada ਦਾ ਡਰ ਵੱਧ ਰਿਹਾ ਹੈ ਕਿ ਟਰੰਪ ਟੈਰਿਫ ਧਮਕੀ ਨੂੰ ਅਮਲ ਦੇ ਵਿੱਚ ਲਿਆ ਸਕਣਗੇ ਤੇ ਜੇ ਅਜਿਹਾ ਹੁੰਦਾ ਹੈ ਤਾਂ ਫਿਰ Canada ਵੀ ਤਿਆਰੀਆਂ ਖਿੱਚ ਰਿਹਾ ਹੈ।
ਡੋਨਾਲਡ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਜਵਾਬ ਵਿੱਚ ਕੈਨੇਡੀਅਨ ਅਧਿਕਾਰੀਆਂ ਦਰਮਿਆਨ ਇੱਕ ਦਸਤਾਵੇਜ਼ ਗੁੰਮ ਰਿਹਾ ਹੈ, ਜਿਸ ਵਿੱਚ ਇਹ ਵੇਰਵੇ ਸ਼ਾਮਿਲ ਨੇ ਕਿ Canada ਟਰੰਪ ਦੇ ਟੈਰਿਫਾਂ ਦਾ ਜਵਾਬ ਕਿਵੇਂ ਦੇਵੇਗਾ। ਇਸ ਸੀਨੀਅਰ ਸਰਕਾਰੀ ਸੂਤਰ ਅਨੁਸਾਰ ਦਸਤਾਵੇਜ਼ ਵਿੱਚ ਅਮਰੀਕਾ ਵਿੱਚ ਬਣੇ ਸੈਂਕੜੇ ਉਤਪਾਦਾਂ ਦੀ ਸੂਚੀ ਹੈ, ਜਿਨ੍ਹਾਂ ਤੇ Canada ਬਦਲਾ ਲਊ ਟੈਰਿਫ ਠੋਕਣ ਤੇ ਵਿਚਾਰ ਕਰ ਰਿਹਾ ਹੈ। ਅਮਰੀਕਾ ਦੇ ਸਟੀਲ ਉਤਪਾਦ, ਸੈਰਾਮਿਕ ਜਿਵੇਂ ਟਾਇਲਟ ਅਤੇ ਸਿੰਕ, ਕੱਚ ਦਾ ਸਮਾਨ, ਫੁੱਲ ਅਤੇ ਕਈ ਤਰ੍ਹਾਂ ਦੇ ਪਲਾਸਟਿਕ ਸੰਭਾਵੀ ਟੈਰਿਫਾਂ ਦੀ ਸੂਚੀ 'ਚ ਸ਼ਾਮਿਲ ਨੇ। ਫਲੋਰੀਡਾ ਤੋਂ ਆਉਣ ਵਾਲਾ ਸੰਤਰੇ ਦਾ ਜੂਸ ਵੀ ਸ਼ਾਮਿਲ ਹੈ। ਹਾਲਾਂਕਿ ਸੂਤਰ ਨੇ ਦੱਸਿਆ ਹੈ ਕਿ ਇਸ ਬਾਰੇ ਹਜੇ ਪੱਕਾ ਨਿਰਣਾ ਨਹੀਂ ਲਿਆ ਗਿਆ ਹੈ। ਜਦੋਂ ਟਰੰਪ ਨੇ ਦੋ ਹਜ਼ਾਰ ਅਠਾਰਾਂ ਵਿੱਚ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਲਗਾਏ ਸਨ, ਤਾਂ Canada ਨੇ ਅਜਿਹੇ ਉਤਪਾਦਾਂ ਤੇ ਟੈਰਿਫ ਲਾਉਣ ਦੀ ਚੋਣ ਕੀਤੀ ਸੀ, ਜਿਸ ਨਾਲ ਟਰੰਪ ਤੇ ਸਿਆਸੀ ਦਬਾਅ ਪੈਦਾ ਹੋਵੇ। ਸੂਤਰਾਂ ਅਨੁਸਾਰ ਲੋੜ ਪੈਣ ਤੇ Canada ਦੀ ਐਤਕੀ ਵੀ ਇਹੀ ਪਹੁੰਚ ਰਹੇਗੀ। ਸੂਤਰਾਂ ਨੇ ਦੱਸਿਆ ਹੈ ਕਿ ਜ਼ਿਆਦਾਤਰ ਸਟੀਲ ਉਤਪਾਦ ਜਿਨ੍ਹਾਂ ਤੇ ਟੈਰਿਫ ਵਿਚਾਰੇ ਜਾ ਰਹੇ ਨੇ, ਉਹ ਮਿਸ਼ੀਗਨ ਤੇ ਪੈਂਸਿਲਵੇਨੀਆ 'ਚ ਬਣਦੇ ਨੇ, ਜੋ ਕਿ ਮੁੱਖ ਸਵਿੰਗ ਸੂਬਿਆਂ 'ਚ ਨੇ। ਫਲੋਰੀਡਾ ਟਰੰਪ ਦਾ ਸੂਬਾ ਹੈ ਤੇ ਇੱਕ ਤਰ੍ਹਾਂ ਨਾਲ ਸ਼ਕਤੀ ਦਾ ਨਵਾਂ ਕੇਂਦਰ ਹੈ। ਉੱਥੋਂ ਦੇ ਸੰਤਰੇ ਦੇ ਜੂਸ ਤੇ ਟੈਰਿਫ ਲਾਉਣਾ ਇੱਕ ਸਿਆਸੀ ਸੰਦੇਸ਼ ਭੇਜਣ ਵਾਂਗ ਹੈ। ਸੀ ਬੀ ਸੀ ਨਿਊਜ਼ ਨੇ ਪਹਿਲਾਂ ਇਹ ਖਬਰ ਛਾਪੀ ਸੀ ਕਿ ਪ੍ਰਧਾਨ ਮੰਤਰੀ justin trudeau ਦੇ ਅਧਿਕਾਰੀ ਇਸ ਗੱਲ ਤੇ ਯਕੀਨ ਕਰ ਰਹੇ ਨੇ ਕਿ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ Canada ਤੇ ਮੈਕਸੀਕੋ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੀ ਧਮਕੀ ਨੂੰ ਅਮਲੀ ਜਾਮਾ ਪਹਿਨਾਉਣਗੇ। ਨਵੰਬਰ ਵਿੱਚ ਟਰੰਪ ਨੇ ਕਿਹਾ ਸੀ ਕਿ ਵੀਹ ਜਨਵਰੀ ਨੂੰ ਆਪਣੇ ਕਾਰਜਕਾਲ ਦੇ ਪਹਿਲੇ ਦਿਨ Canada ਤੇ ਮੈਕਸੀਕੋ ਤੋਂ ਸਾਰੀਆਂ ਦਰਾਮਦਾਂ ਤੇ ਪੱਚੀ ਫੀਸਦੀ ਟੈਰਿਫ ਲਾ ਦੇਣਗੇ, ਜੇਕਰ ਦੋਵੇਂ ਦੇਸ਼ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਹੋਰ ਕਦਮ ਨਹੀਂ ਚੁੱਕਦੇ। ਮੰਗਲਵਾਰ ਨੂੰ ਟਰੰਪ ਨੇ ਟੈਰਿਫ ਲਾਉਣ ਦੀ ਧਮਕੀ ਦੁਹਰਾਈ ਅਤੇ Canada ਤੇ ਆਰਥਿਕ ਬਲ ਦੀ ਵਰਤੋਂ ਕਰਦਿਆਂ ਅਮਰੀਕਾ 'ਚ ਸ਼ਾਮਿਲ ਕਰਨ ਦੀ ਵੀ ਟਿੱਪਣੀ ਕੀਤੀ। ਸੂਤਰਾਂ ਨੇ ਦੱਸਿਆ ਹੈ ਕਿ ਹਜੇ ਇਸ ਬਾਰੇ ਕੋਈ ਫੈਸਲਾ ਨਹੀਂ ਹੋਇਆ ਕਿ Canada ਵੱਲੋਂ ਟੈਰਿਫ ਲਾਏ ਜਾਣ ਵਾਲੇ ਉਤਪਾਦਾਂ ਦੀ ਸੂਚੀ ਟਰੰਪ ਦੇ ਵੀਹ ਜਨਵਰੀ ਨੂੰ ਅਧਿਕਾਰਤ ਤੌਰ ਤੇ ਸੱਤਾ 'ਚ ਆਉਣ ਤੋਂ ਪਹਿਲਾਂ ਜਨਤਕ ਕੀਤੀ ਜਾਵੇਗੀ ਜਾਂ ਫਿਰ ਨਹੀਂ। ਸੂਤਰਾਂ ਅਨੁਸਾਰ Canada ਅਮਰੀਕਾ ਸੰਬੰਧਾਂ ਲਈ ਜ਼ਿੰਮੇਵਾਰ ਕਮੇਟੀ ਟਰੰਪ ਵੱਲੋਂ ਟੈਰਿਫ ਲਾਗੂ ਕਰਨ ਤੋਂ ਪਹਿਲਾਂ ਸੂਚੀ ਜਾਰੀ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਸ ਨਾਲ ਟਰੰਪ ਭੜਕ ਸਕਦੇ ਨੇ।
Canada ਦੀਆਂ ਹਵਾਵਾਂ ਦੇ ਵਿੱਚ ਉੱਡ ਰਹੇ ਨਵੇਂ ਡਰੋਨਜ਼ ਵਾਸਤੇ ਕੁਝ ਨਿਯਮਾਂ ਦੇ ਵਿੱਚ ਢਿੱਲ ਦਿੱਤੀ ਗਈ ਹੈ। ਬਦਲਾਅ ਦੇਸ਼ ਦੇ ਪਹਿਲੇ ਨਿਯਮਾਂ ਤੇ ਬਣਾਏ ਗਏ ਨੇ ਜੋ ਦੋ ਹਜ਼ਾਰ ਉੱਨੀ ਦੇ ਵਿੱਚ ਸਾਹਮਣੇ ਆਏ ਸੀ। ਦੋ ਹਜ਼ਾਰ ਉੱਨੀ ਦੀ ਤਰਜ਼ ਦੇ ਉੱਤੇ ਇਹ ਬਦਲਾਅ ਕੀਤੇ ਗਏ ਨੇ ਤੇ ਹੁਣ ਡਰੋਨ ਉਹ ਨਵੇਂ ਨਿਯਮਾਂ ਦੇ ਨਾਲ ਹਵਾਵਾਂ ਦੇ ਵਿੱਚ ਖੁੱਲ੍ਹ ਕੇ ਉੱਡ ਸਕਣਗੇ। ਕੁਝ ਢਿੱਲਾਂ ਦਿੱਤੀਆਂ ਗਈਆਂ ਨੇ ਤੇ ਕੁਝ ਕਾਨੂੰਨਾਂ ਦੇ ਵਿੱਚ ਬਦਲਾਅ ਕੀਤੇ ਗਏ ਨੇ।
ਨਵੇਂ ਸਰਕਾਰੀ ਨਿਯਮਾਂ ਬਾਰੇ ਉਤਸ਼ਾਹਿਤ ਹੋਣਾ ਔਖਾ ਹੋ ਸਕਦਾ ਹੈ, ਪਰ ਨਹੀਂ ਜੇਕਰ ਤੁਸੀਂ ਯਾਨ ਵਿਲਸ ਵਰਗੇ ਡਰੋਨ ਪਾਇਲਟ ਹੋ। ਟਰਾਂਸਪੋਰਟ Canada ਦੇ ਅਪਡੇਟ ਕੀਤੇ ਨਿਯਮ ਇਸ ਸਾਲ ਦੇ ਸ਼ੁਰੂ 'ਚ ਪ੍ਰਗਟ ਕੀਤੇ ਜਾਣ ਵਾਲੇ ਰਿਮੋਟਲੀ ਪਾਇਲਟਡ ਏਅਰਕ੍ਰਾਫਟ ਜਾਂ ਡਰੋਨ ਉਦਯੋਗ ਲਈ ਲੰਬੀ ਦੂਰੀ ਦੀਆਂ ਉਡਾਨਾਂ ਤੇ ਪਾਬੰਦੀਆਂ ਹਟਾ ਦੇਣਗੇ।
ਜਿਸ ਨਾਲ ਪਾਇਲਟਾਂ ਲਈ ਅਸਮਾਨ ਤੇ ਜਾਣਾ ਆਸਾਨ ਹੋ ਜਾਵੇਗਾ। ਵਿਲਸ ਕੋਸਟਲ ਡਰੋਨ ਦੇ ਪ੍ਰਧਾਨ ਲੈਂਗਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਡਰੋਨ ਪਾਇਲਟ ਸਿਖਲਾਈ ਸੰਸਥਾ ਨੇ ਕਿਹਾ ਹੈ ਕਿ ਪੂਰੀ ਡਰੋਨ ਸਪੇਸ ਵਿਸਫੋਟ ਹੋ ਰਹੀ ਹੈ। ਉਹ ਵਿਕਸਿਤ ਹੋ ਰਹੇ ਨੇ ਤੇ ਵਧੇਰੇ ਸ਼ਕਤੀਸ਼ਾਲੀ ਅਤੇ ਵਧੇਰੇ ਸਮਰੱਥ ਬਣ ਰਹੇ ਨੇ ਤੇ ਲੋਕਾਂ ਨੂੰ ਉਹ ਕੰਮ ਕਰਨ ਲਈ ਸ਼ਕਤੀ ਪ੍ਰਦਾਨ ਕਰ ਰਹੇ ਨੇ ਜਿਨ੍ਹਾਂ ਦੀ ਹਜੇ ਕਲਪਨਾ ਵੀ ਨਹੀਂ ਸੀ ਕੀਤੀ ਜਾ ਸਕਦੀ। ਵੱਡੇ ਪੈਮਾਨੇ ਤੇ ਡਰੋਨ ਸਪੁਰਦਗੀ, ਹਵਾਈ ਨਿਰੀਖਣ ਜਾਂ ਵਿਸ਼ਾਲ ਓਵਰਹੈੱਡ ਮੈਪਿੰਗ ਜਾਂ ਨਿਰੀਖਣਾਂ ਬਾਰੇ ਸੋਚਿਆ ਜਾਣਾ ਚਾਹੀਦਾ ਹੈ। ਇਹ ਉਹ ਕਿਸਮ ਦੀ ਉੱਚ ਸੰਭਾਵਨਾ ਹੈ ਜਿਸ ਬਾਰੇ ਲੋਕ Canada 'ਚ ਸਾਲਾਂ ਤੋਂ ਗੱਲ ਕਰ ਰਹੇ ਨੇ, ਪਰ ਇੱਕ ਜੋ ਅਸਲ ਦੇ ਵਿੱਚ ਇਹਨਾਂ ਨਵੇਂ ਨਿਯਮਾਂ ਦੇ ਨਾਲ ਹੀ ਸੰਭਵ ਹੋਇਆ ਹੈ। ਕਿਸੇ ਵੀ ਸਮੇਂ ਜਲਦੀ ਹੀ Canada ਦੇ ਅਸਮਾਨ ਡਰੋਨਾਂ ਨਾਲ ਭਰ ਜਾਣ ਦੀ ਉਮੀਦ ਨਹੀਂ ਕਰ ਸਕਦੇ। ਨਵੇਂ ਕਾਨੂੰਨ ਪਤਝੜ ਤੱਕ ਲਾਗੂ ਨਹੀਂ ਹੋਣਗੇ, ਪਰ ਇਸ ਦਾ ਮਤਲਬ ਹੈ ਕਿ ਪਹਿਲੀ ਵਾਰ ਟਰਾਂਸਪੋਰਟ Canada ਇਹਨਾਂ ਉਡਾਨਾਂ ਲਈ ਕੇਸ ਦਰ ਕੇਸ ਅਰਜ਼ੀ ਪ੍ਰਕਿਰਿਆ ਤੋਂ ਹਟ ਜਾਵੇਗਾ। ਰਿਮੋਟਲੀ ਪਾਇਲਟ ਏਅਰਕ੍ਰਾਫਟ ਪ੍ਰਣਾਲੀਆਂ ਦੇ ਕਾਰਜਕਾਰੀ ਨਿਰਦੇਸ਼ਕ ਰਿਆਨ ਕਰਟਸ ਦਾ ਕਹਿਣਾ ਹੈ ਕਿ ਇਹ ਦੇਸ਼ ਦੇ ਬਹੁਤ ਸਾਰੇ ਅਸਮਾਨ ਨੂੰ ਮਿਸ਼ਨਾਂ ਲਈ ਖੋਲ੍ਹ ਦੇਣਗੇ ਜੋ ਘੱਟ ਜੋਖਮ ਦੇ ਅਧੀਨ ਆਉਂਦੇ ਨੇ। Visual line of visual line, ਜਿੱਥੇ ਇੱਕ ਡਰੋਨ ਪਾਇਲਟ ਦੇ ਦ੍ਰਿਸ਼ਟੀਕੋਣ ਤੋਂ ਬਾਹਰ ਉੱਡਦਾ ਹੈ। ਇਸ ਦਾ ਅਰਥ ਇਹ ਹੋਵੇਗਾ ਕਿ ਪਾਇਲਟ ਪ੍ਰਮਾਣੀਕਰਨ ਲਈ ਹੋਰ ਸਖਤ ਨਿਯਮ ਅਤੇ ਡਰੋਨਾਂ ਲਈ ਅਪਡੇਟ ਕੀਤੀ ਗਈ ਵਜ਼ਨ ਸੀਮਾ ਸ਼ਾਮਿਲ ਹੈ। ਬੀ ਵੀ ਐਲ ਓ ਨਿਯਮ ਘੱਟ ਜੋਖਮ ਵਾਲੇ ਜਾਂ ਘੱਟ ਆਬਾਦੀ ਵਾਲੇ ਖੇਤਰਾਂ 'ਚ ਸਭ ਤੋਂ ਢਿੱਲੇ ਹੋਣਗੇ, ਮਤਲਬ ਕਿ Canada ਦੇ ਵਧੇਰੇ ਦੂਰ ਦੁਰਾਡੇ ਦੇ ਭਾਈਚਾਰਿਆਂ ਨੂੰ ਪ੍ਰਦਾਨ ਕੀਤੀਆਂ ਜਾਣ ਵਾਲੀਆਂ ਸੇਵਾਵਾਂ ਤੋਂ ਵੱਧ ਤੋਂ ਵੱਧ ਲਾਭ ਉਠਾਇਆ ਜਾ ਸਕਦਾ ਹੈ। ਪਹਿਲਾਂ ਇੱਕ ਪਾਇਲਟ ਨੂੰ ਹਰ ਵਾਰ ਜਦੋਂ ਉਹ ਆਪਣੇ ਡਰੋਨ ਨੂੰ ਦ੍ਰਿਸ਼ਟੀ ਦੀ ਦ੍ਰਿਸ਼ਟੀ ਤੋਂ ਬਾਹਰ ਉਡਾਉਣਾ ਚਾਹੁੰਦਾ ਸੀ ਤਾਂ ਉਸ ਨੂੰ ਵਿਸ਼ੇਸ਼ ਇਜਾਜ਼ਤ ਲਈ ਟਰਾਂਸਪੋਰਟ Canada ਨੂੰ ਅਰਜ਼ੀ ਦੇਣ ਦੀ ਲੋੜ ਹੁੰਦੀ ਸੀ। ਵਿਲਸ ਕਹਿੰਦੇ ਨੇ, ਇਸ ਦਾ ਮਤਲਬ ਹੈ ਕਿ ਸੈਂਕੜੇ ਘੰਟਿਆਂ ਦੀ ਕਾਗਜ਼ੀ ਕਾਰਵਾਈ। ਕੋਰਟਸ ਆਫ ਟਰਾਂਸਪੋਰਟ Canada ਦਾ ਕਹਿਣਾ ਹੈ ਕਿ ਰੈਗੂਲੇਟਰ ਦੇ ਦ੍ਰਿਸ਼ਟੀਕੋਣ ਤੋਂ ਐਪਲੀਕੇਸ਼ਨ ਪ੍ਰਕਿਰਿਆ, ਜਿਸ ਵਿੱਚ ਇੱਕ ਸਖਤ ਸਮੀਖਿਆ ਤੇ ਜੋਖਮ ਮੁਲਾਂਕਣ ਸ਼ਾਮਿਲ ਸੀ, ਬਹੁਤ ਸਮਾਂ ਬਰਬਾਦ ਕਰਨ ਵਾਲੀ ਤੇ ਅੰਤ 'ਚ ਬਹੁਤ ਸਾਰੇ ਡਰੋਨ ਉਪਭੋਗਤਾਵਾਂ ਲਈ ਰੁਕਾਵਟ ਬਣ ਗਈ ਸੀ। ਡਿਪਾਰਟਮੈਂਟ ਨੂੰ ਅਹਿਸਾਸ ਹੋਇਆ ਕਿ ਟੈਕਨੋਲੋਜੀ ਅਤੇ ਉਦਯੋਗ ਇਹਨਾਂ ਉਡਾਨਾਂ ਨੂੰ ਵੱਡੇ ਪੱਧਰ ਤੇ ਲੈਣ ਦੇ ਸਮਰੱਥ ਨੇ। ਦੋ ਹਜ਼ਾਰ ਉੱਨੀ 'ਚ Canada ਲੋਕਾਂ, ਉਹਨਾਂ ਦੇ ਡਰੋਨਾਂ ਅਤੇ ਪਾਬੰਦੀਸ਼ੁਦਾ ਹਵਾਈ ਖੇਤਰ ਨਾਲ ਨਜ਼ਦੀਕੀ ਕਾਲਾਂ ਦੀ ਇੱਕ ਲਹਿਰ ਦੇ ਬਾਅਦ ਆਰ ਪੀ ਏਜ਼ ਲਈ ਨਿਯਮ ਲਾਗੂ ਕਰਨ ਵਾਲੇ ਦੁਨੀਆ ਦੇ ਪਹਿਲੇ ਦੇਸ਼ਾਂ 'ਚੋਂ ਇੱਕ ਬਣ ਗਿਆ। ਅਸਲ 'ਚ ਨਿਯਮਾਂ ਵਿੱਚ ਡਰੱਗਸ ਜਾਂ ਐਲਕੋਹਲ ਦੇ ਪ੍ਰਭਾਵ ਅਧੀਨ ਜਾਂ ਹਵਾਈ ਅੱਡਿਆਂ ਦੇ ਨੇੜੇ ਡਰੋਨ ਨਾ ਚਲਾਉਣ ਵਰਗੀਆਂ ਪਾਬੰਦੀਆਂ ਸ਼ਾਮਲ ਸਨ। ਉਦੋਂ ਤੋਂ ਟਰਾਂਸਪੋਰਟ Canada ਨੇ ਇੱਕ ਲੱਖ ਸੱਤ ਹਜ਼ਾਰ ਤੋਂ ਵੱਧ ਡਰੋਨ ਪਾਇਲਟਸ ਨੂੰ ਪ੍ਰਮਾਣਿਤ ਕੀਤਾ ਹੈ ਤੇ ਲਗਭਗ ਇੱਕ ਲੱਖ ਆਰ ਪੀ ਏ ਰਜਿਸਟਰ ਕੀਤੇ ਨੇ। ਵਿਭਾਗ ਮੁਤਾਬਕ ਇਹ ਗਿਣਤੀ ਲਗਭਗ ਰੋਜ਼ਾਨਾ ਵਧਦੀ ਹੈ। ਕੁਝ ਵਪਾਰਕ ਡਰੋਨ ਕੰਪਨੀਆਂ ਜਿਵੇਂ ਕਿ ਲਿੰਕਸ ਨੂੰ ਪਹਿਲਾਂ ਹੀ ਹਵਾਬਾਜ਼ੀ ਉਦਯੋਗ 'ਚ ਸਾਲਾਂ ਦੇ ਤਜਰਬੇ ਤੋਂ ਬਾਅਦ ਡਰੋਨ ਬੀ ਵੀ ਐਲ ਓ ਐਸ ਨੂੰ ਉਡਾਨ ਲਈ ਰੈਗੂਲੇਟਰ ਤੋਂ ਕੁਝ ਛੋਟ ਮਿਲਦੀ ਹੈ, ਪਰ ਇਹ ਵਿਆਪਕ ਤਬਦੀਲੀ ਇੱਕ ਪੂਰੀ ਤਰ੍ਹਾਂ ਨਾਲ ਨਵਾਂ ਖੇਤਰ ਹੈ। ਇਸ ਦਾ ਮਤਲਬ ਇਹ ਨਹੀਂ ਕਿ ਕਿਸੇ ਵੀ ਤਰ੍ਹਾਂ ਦਾ ਡਰੋਨ ਕਿਤੇ ਵੀ ਉਡਾਇਆ ਜਾ ਸਕੇ। ਟਰਾਂਸਪੋਰਟ Canada ਦਾ ਕਹਿਣਾ ਹੈ ਕਿ ਜੋ ਪਾਇਲਟ ਬੀ ਵੀ ਐਲ ਓ ਐਸ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਪ੍ਰਮਾਣਿਤ ਹੋਣਾ ਚਾਹੀਦਾ ਹੈ ਤੇ ਉਹਨਾਂ ਦੇ ਡਰੋਨਸ ਕੋਲ ਹੋਰ ਆਵਾਜਾਈ ਦਾ ਪਤਾ ਲਗਾਉਣ ਤੇ ਉਹਨਾਂ ਤੋਂ ਬਚਣ ਲਈ ਟੈਕਨੋਲੋਜੀ ਤੇ ਯੋਗਤਾ ਹੋਣੀ ਚਾਹੀਦੀ ਹੈ। ਆਰ ਪੀ ਐਸ ਦਾ ਵਜ਼ਨ ਡੇਢ ਸੌ ਕਿਲੋਗ੍ਰਾਮ ਤੋਂ ਘੱਟ ਹੋਣਾ ਚਾਹੀਦਾ ਹੈ ਤੇ ਘੱਟ ਉਚਾਈ ਤੇ ਬੇਕਾਬੂ ਹਵਾਈ ਖੇਤਰ 'ਚ ਘੱਟ ਆਬਾਦੀ ਵਾਲੇ ਖੇਤਰਾਂ 'ਚ ਉਹਨਾਂ ਨੂੰ ਉਡਾਉਣਾ ਪਵੇਗਾ। ਨਵੇਂ ਕਾਨੂੰਨ ਡਰੋਨਜ਼ ਨੂੰ ਏਅਰਕ੍ਰਾਫਟ ਵਾਂਗ ਵਰਤਦੇ ਨੇ, ਕਿਉਂਕਿ ਉਹ ਇੱਕੋ ਜਗ੍ਹਾ ਸਾਂਝੀ ਕਰਦੇ ਨੇ ਅਤੇ ਕੁਝ ਮਾਮਲਿਆਂ 'ਚ ਕੁਝ ਜੋਖਮ ਵੀ ਚੁੱਕਦੇ ਨੇ। ਇਹ ਨਿਯਮ ਵਪਾਰਕ ਡਰੋਨ ਪਾਇਲਟਾਂ ਤੇ ਵੀ ਉਸੇ ਹੀ ਤਰ੍ਹਾਂ ਲਾਗੂ ਹੁੰਦੇ ਨੇ ਜਿਸ ਤਰ੍ਹਾਂ ਮਨੋਰੰਜਨ ਵਾਲੇ ਲੋਕਾਂ ਤੇ ਲਾਗੂ ਹੁੰਦੇ ਨੇ। ਸਧਾਰਨ ਗਤੀਵਿਧੀਆਂ ਲਈ ਆਪਣੇ ਡਰੋਨ ਦੀ ਵਰਤੋਂ ਕਰ ਸਕਦੇ ਨੇ, ਜਿਵੇਂ ਕਿ ਯਾਤਰਾ ਜਾਂ ਛੁੱਟੀਆਂ ਤੇ ਤਸਵੀਰਾਂ ਲੈਣਾ ਜਾਂ ਫਿਰ ਵੀਡੀਓਜ਼ ਬਣਾਉਣਾ। ਲਿੰਚ ਉੱਤਰੀ ਸਸਕੇਚਵਾਨ 'ਚ ਤੇਲ ਤੇ ਗੈਸ ਪੰਪ ਜੈਕਾਂ ਬਾਰੇ ਸੋਚਦੇ ਨੇ, ਜਿੱਥੇ ਡਰੋਨ ਗਮੀ ਰਬੜ ਦੇ ਬੂਟਾਂ ਦੇ ਵਿੱਚ ਕਰਮਚਾਰੀਆਂ ਨੂੰ ਲੀਕ ਜਾਂ ਰਿਗ ਨੂੰ ਨੁਕਸਾਨ ਦਾ ਮੁਆਇਨਾ ਕਰਨ ਲਈ ਬਾਹਰ ਕੱਢ ਸਕਦੇ ਨੇ। ਖੇਤੀਬਾੜੀ ਜਾਂ ਫਿਰ ਸੰਕਰਮਿਤ ਫਸਲਾਂ ਦੇ ਭਾਗਾਂ ਦੀ ਪਛਾਣ ਕਰਨ ਲਈ ਸਪਰੇਅ ਕਰਨ ਲਈ ਮਦਦ ਕਰ ਸਕਦੇ ਨੇ। ਅਪਡੇਟ ਕੀਤੇ ਬੀ ਵੀ ਐਲ ਓ ਐਸ ਨਿਯਮਾਂ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਪ੍ਰੋਜੈਕਟ ਦਾ ਹੋਰ ਦੂਰ ਦੁਰਾਡੇ ਭਾਈਚਾਰਿਆਂ ਤੱਕ ਵਿਸਤਾਰ ਕਰਨਾ ਸੌਖਾ ਹੋਵੇਗਾ, ਜਿਸ 'ਚ ਹਰ ਕਿਸਮ ਦੇ ਕੀਮਤੀ ਕਾਰਗੋ ਸ਼ਾਮਿਲ ਨੇ।
ਇਸ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।